ਇਹਨਾਂ ਨੂੰ ਧਾਂਦਰਾ ਰੋਡ ਦੇ ਉੱਤੇ ਇੱਕ ਇਨਫੋਰਮੇਸ਼ਨ ਮਿਲੀ ਵੀ ਮਹਿਮੂਦਪੁਰ ਪਿੰਡ ਜਿਹੜਾ ਬਿਲਕੁਲ ਧਾਂਦਰਾ ਉਹਦੇ ਲਾਗੇ ਹੈ ਤੇ ਉੱਥੇ ਕੁਝ ਜਿਹੜੇ ਬੰਦੇ ਹੈ, ਜਿਨ੍ਹਾਂ 'ਚ ਵਿਜੇ ਕੁਮਾਰ ਹੈ, ਮਦਨ ਲਾਲ ਹੈ, ਮੁਨੀਸ਼, ਵਿਜੇ, ਰੋਹਿਤ, ਇਹ ਜਿਹੜੇ ਬੰਦੇ ਇਲੀਗਲ ਵੈਪਨ ਲੈ ਕੇ ਕਿਸੇ ਵਾਰਦਾਤ ਦੀ ਆੜ 'ਚ ਹੈ ਤੇ ਇਹ ਜਿਹੜੇ ਮਾੜੀ ਕਿਸਮ ਦੇ ਹੈ, ਉਸ ਤਰੀਕੇ ਦੀ ਜਦੋਂ ਇਤਲਾਹ ਮਿਲੀ ਤਾਂ ਸਾਡੀ ਪੁਲਿਸ ਪਾਰਟੀ ਇਮੀਡੀਏਟਲੀ ਉੱਥੇ ਰਸ਼ ਕੀਤਾ। ਸੈਲਫ ਡਿਫੈਂਸ 'ਚ ਪੁਲਿਸ ਨੇ ਵੀ ਜਿਹੜਾ ਫਾਇਰ ਕੀਤਾ। ਫਾਇਰ ਕਰਨ ਦੇ ਨਾਲ ਜਿਹੜਾ ਉੱਥੇ ਇੱਕ ਲੜਕਾ ਜਿਹੜਾ ਇੰਜਰਡ ਹੋਇਆ, ਉਹਦੇ ਲੱਤ ਪੱਟ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ। ਇਹ ਤਿੰਨਾਂ ਨੂੰ, ਦੋ ਤਾਂ ਇਹ ਭਰਾ ਹੀ ਹੈ, ਇੱਕ ਉਹਨਾਂ ਦਾ ਬੇਟਾ। ਇਹ ਤਿੰਨਾਂ ਬੰਦਿਆਂ ਨੂੰ ਅਸੀਂ ਜਿਹੜਾ ਐਪਰੀਹੈਂਡ ਕੀਤਾ ਤੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਦੇ ਵਿੱਚ ਜਿਹੜਾ ਇਹ ਜਿਹੜੀ ਉਸ ਸਕਫਲ 'ਚ ਜਿਹੜਾ ਇੱਕ ਵੈਪਨ ਬੱਤੀ ਬੋਰ ਜਿਹੜਾ ਇਹਨਾਂ ਨੇ ਜਿਹਤੋਂ ਫਾਇਰ ਕੀਤਾ, ਉਹ ਵੀ ਜਿਹੜਾ ਰਿਕਵਰ ਹੋਇਆ ਤੇ ਪਲੱਸ ਇਹਨਾਂ ਦੇ ਖਿਲਾਫ ਥਾਣਾ ਸਦਰ ਦੇ ਵਿੱਚ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਰਮਜ਼ ਐਕਟ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ। ਤਾਂ ਉਹਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੁਣ ਤੱਕ ਸੁਣਨ ਨੂੰ ਮਿਲਿਆ, ਡਰੱਗਸ ਨਾਲ ਜਾਂ ਆਊਟ ਆਫ ਸਟੇਟ ਕਿਸੇ ਪੁਲਿਸ ਪਾਰਟੀ ਦੀ ਇੱਥੇ ਰੇਡ, ਉਹਦੇ ਨਾਲ ਵੀ ਰਿਲੇਟਡ ਹੈ। ਤਾਂ ਇਹੋ ਜਿਹੀਆਂ ਗੱਲਾਂ ਉਹਦਾ ਵਰਸ਼ਨ ਕਹਿਣਾ ਹੀ ਹੈ ਆਪਣੇ ਬਚਾਅ 'ਚ, ਬਟ ਪੁਲਿਸ ਪਾਰਟੀ ਨੇ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾ- ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਮਹਿਮੂਦਪੁਰਾ ਧਾਂਦਰਾ ਰੋਡ ਦੀ ਘਟਨਾ ਦਾ ਸੱਚ ਸਾਹਮਣੇ ਆ ਗਿਆ ਵੈ। ਸੱਚ ਕੀ ਸਾਹਮਣੇ ਆਇਆ ਹੈ ਕਿ ਜਿਸ ਪਰਿਵਾਰ ਦੇ ਉ- ਜਿਸ ਪਰਿਵਾਰ ਦੇ ਜੀ ਨੂੰ ਪੁਲਿਸ ਗ੍ਰਿਫਤਾਰ ਕਰਨ ਗਈ ਸੀਗੀ, ਉਸ ਪਰਿਵਾਰ ਦੇ ਕੋਲੋਂ ਜਿਹੜਾ ਹੈ ਇੱਕ ਨਜਾਇਜ਼ ਅਸਲਾ ਵੀ ਬਰਾਮਦ ਹੋਇਆ ਵੈ ਕਿ ਅਲੱਗ-ਅਲੱਗ ਸਟੇਟਾਂ ਦੀ ਪੁਲਿਸ ਉਹਨਾਂ ਦੇ ਘਰੇ ਜਿਹੜਾ ਵੈ ਰੇਡ ਵੀ ਕਰ ਚੁੱਕੀ ਸੀ। ਪੁਲਿਸ ਦੀ ਪੱਕੀ ਇਨਫੋਰਮੇਸ਼ਨ ਸੀਏ ਵਨ ਦੀ ਸੀਗੀ। ਪੁਲਿਸ ਉੱਥੇ ਜਾਂਦੀ ਹੈ, ਰੇਡ ਕਰਨ ਜਾਂਦੀ ਹੈ, ਲੇਕਿਨ DCP Jaskirat Teja ਜੀ ਨੇ, ਜੋ ਅ, ਕਾਬਲੇ ਤਾਰੀਫ ਅਫਸਰ ਨੇ, ਉਹਨਾਂ ਨੇ ਖੁਲਾਸਾ ਕੀਤਾ ਹੈ ਕਿ ਖੁਲਾਸੇ ਦੌਰਾਨ ਤੁਸੀਂ ਸੁਣ ਸਕਦੇ ਹੋ ਆਖਿਰ ਕੀ ਸੀਗਾ ਪੂਰਾ ਮਾਮਲਾ ਤੇ ਮਾਮਲਾ ਦੇ ਵਿੱਚ ਕੀ ਸੀ। ਤੇ ਕਿ ਇੱਕ ਤੁਹਾਨੂੰ ਉਹ ਵੀ ਦੱਸ ਦਈਏ ਕਿ ਇੱਕ ਮੁਲਾਜ਼ਮ ਜਿਹੜਾ ਇਹਦੇ ਵਿੱਚ ਇੰਜਰਡ ਵੀ ਹੋ ਚੁੱਕਾ ਚੁੱਕਾ ਵਾ, ਲੇਕਿਨ ਇਹਦੇ ਵਿੱਚ ਜੋ ਪਰਿਵਾਰ ਇਲਜ਼ਾਮ ਲਗਾ ਰਿਹਾ ਸੀ ਇੱਕ ਪੱਟ ਤੋਂ ਆਰ-ਪਾਰ ਗੋਲੀ ਹੋ ਗਈ ਹੈ, ਲੇਕਿਨ ਗੋਲੀ ਲੱਗੀ ਬੇਸ਼ੱਕ ਹੈ, ਲੇਕਿਨ ਪੁਲਿਸ ਪਾਰਟੀ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਜਿਹੜਾ ਪਹਿਲੇ ਜਿਹੜਾ ਹਮਲਾ ਕੀਤਾ ਗਿਆ ਸੀਗਾ, ਲੇਕਿਨ ਅ, ਪੁਲਿਸ ਨੇ ਜਿਹੜੀ ਆਪਣੇ ਡਿਫੈਂਸ ਵਾਸਤੇ ਇਹਨਾਂ ਇਹਨਾਂ ਦੇ ਉੱਤੇ ਜਿਹੜੀ ਆ ਅ, ਗੋਲੀ ਜਿਹੜੀ ਚਲਾਈ ਸੀਗੀ। ਲੇਕਿਨ ਤੁਹਾਨੂੰ ਆਹ ਦੱਸ ਦਈਏ ਕਿ ਪੁਲਿਸ ਵੱਲੋਂ ਲਗਾਤਾਰ ਜਿਹੜੇ ਸ਼ੱਕੀ ਅਨਸਰ ਨੇ, ਜਿਹੜੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਲਾਅ ਐਂਡ ਆਰਡਰ ਨੂੰ ਖਰਾਬ ਕਰਦੇ ਆ, ਪੁਲਿਸ ਉਹਨਾਂ ਨੂੰ ਗ੍ਰਿਫਤਾਰ ਜ਼ਰੂਰ ਕਰਦੀ ਹੈ, ਲੇਕਿਨ ਪੁਲਿਸ ਉਹਨਾਂ ਨੂੰ ਸਜ਼ਾ ਵੀ ਦਿੰਦੀ ਹੈ। ਲੇਕਿਨ ਜਿਹੜੇ ਐਸੇ ਲੋਕ ਜਿਹੜੇ ਹੈਗੇ ਨੇ ਜੋ ਅ, ਕਿਤੇ ਨਾ ਕਿਤੇ ਇਹ ਸੋਚ ਰਹੇ ਨੇ ਕਿ ਉਹ ਪੁਲਿਸ ਦੀ ਛਵੀ ਤੋਂ ਬਚ ਜਾਣਗੇ, ਲੇਕਿਨ ਉਹ ਆ ਨਾ ਸਮਝਣ ਕਿ Ludhiana ਸ਼ਹਿਰ ਦੇ ਵਿੱਚ ਜਾਂ ਪੰਜਾਬ ਸਟੇਟ ਦੇ ਵਿੱਚ ਤੁਸੀਂ ਕ੍ਰਾਈਮ ਕਰਕੇ ਕਿਤੇ ਲੁਕ ਜਾਓਗੇ। ਸੁਣੋ DCP Jaskirat Teja ਜੀ ਕੀ ਕਹਿ ਰਹੇ ਨੇ।
ਇਹ ਸਾਡੀ ਸੀਆਈਏ ਦੀ ਟੀਮ ਹੈ। ਸਾਡੀ ਸੀਆਈਏ ਦੀ ਟੀਮ ਦੇ ਵਿੱਚ ਜਿਹੜਾ ਏਐਸਆਈ ਪ੍ਰਿਤਪਾਲ ਸਿੰਘ ਸੀ, ਸੱਤ ਅੱਠ ਉਹਦੇ ਨਾਲ ਮੁਲਾਜ਼ਮ ਸੀ ਸੀਆਈ ਵਨ ਤੋਂ ਜੀ।
ਰਜੇਸ਼ ਕੁਮਾਰ ਜਿਹੜੇ ਇੰਸਪੈਕਟਰ ਆ, ਉਹ ਉਹਦੇ ਉਹਦੇ ਨਾਲ ਜਿਹੜੀ ਇਹ ਟੀਮ ਬਾਹਰ ਗਸ਼ਤ ਤੇ ਗਈ ਹੋਈ ਸੀ। ਇਹਨਾਂ ਨੂੰ ਧਾਂਦਰਾ ਰੋਡ ਦੇ ਉੱਤੇ ਇੱਕ ਇਨਫੋਰਮੇਸ਼ਨ ਮਿਲੀ ਵੀ ਮਹਿਮੂਦਪੁਰ ਪਿੰਡ ਜਿਹੜਾ ਬਿਲਕੁਲ ਧਾਂਦਰਾ ਉਹਦੇ ਲਾਗੇ ਹੈ ਤੇ ਉੱਥੇ ਕੁਝ ਜਿਹੜੇ ਬੰਦੇ ਹੈ, ਜਿਨ੍ਹਾਂ 'ਚ ਵਿਜੇ ਕੁਮਾਰ ਹੈ, ਮਦਨ ਲਾਲ ਹੈ, ਮੁਨੀਸ਼, ਵਿਜੇ, ਰੋਹਿਤ, ਇਹ ਜਿਹੜੇ ਬੰਦੇ ਇਲੀਗਲ ਵੈਪਨ ਲੈ ਕੇ ਕਿਸੇ ਵਾਰਦਾਤ ਦੀ ਆੜ 'ਚ ਹੈ ਤੇ ਇਹ ਜਿਹੜੇ ਮਾੜੀ ਕਿਸਮ ਦੇ ਹੈ। ਉਸ ਤਰੀਕੇ ਦੀ ਜਦੋਂ ਇਤਲਾਹ ਮਿਲੀ ਤਾਂ ਸਾਡੀ ਪੁਲਿਸ ਪਾਰਟੀ ਇਮੀਡੀਏਟਲੀ ਉੱਥੇ ਰਸ਼ ਕੀਤਾ। ਉਹ ਜਦੋਂ ਉੱਥੇ ਗਏ, ਉੱਥੇ ਜਦੋਂ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਉਹਦੇ ਵਿੱਚ ਲੜਕਾ ਇੱਕ ਇੰਜਰਡ ਹੋਇਆ, ਜਿਹਦਾ ਨਾਮ ਹੈਗਾ ਸੰਦੀਪ, ਸਾਡਾ ਕਾਂਸਟੇਬਲ ਸੰਦੀਪ ਹੈ, ਤੇ ਉਹਦੇ ਨਾਲ ਉਸ ਲੜਕੇ ਨੇ ਜਿਸ- ਜਿਹੜਾ ਇੰਜਰਡ ਹੋਇਆ, ਉਹਨੇ ਇਮੀਡੀਏਟਲੀ ਜਿਹੜਾ ਆਪਣੇ ਵੈਪਨ ਤੋਂ ਜਿਹੜਾ ਪੁਲਿਸ ਪਾਰਟੀ ਤੇ ਫਾਇਰ ਕੀਤਾ। ਤੇ ਫਾਇਰ ਕਰਨ ਦੌਰਾਨ ਉਹ ਤੋਂ ਬਾਅਦ ਡਿਫੈਂਸ ਦੇ ਵਿੱਚ ਸਾਡਾ ਇਹ ਜਿਹੜਾ ਕਾਂਸਟੇਬਲ ਹੈ, ਉਹਦੇ ਵਿੱਚੋਂ ਨਾਲ ਦੇ ਬੰਦੇ ਉਹਦੇ ਗਲ ਵੀ ਪੈ ਗਏ ਤੇ ਉਹਦੇ ਸਿਰ ਦੇ ਵਿੱਚ ਵੀ ਸੱਟ ਮਾਰੀ। ਜਿਹੜਾ ਉਸ ਤਰੀਕੇ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਸੈਲਫ ਡਿਫੈਂਸ 'ਚ ਪੁਲਿਸ ਨੇ ਵੀ ਜਿਹੜਾ ਫਾਇਰ ਕੀਤਾ। ਫਾਇਰ ਕਰਨ ਦੇ ਨਾਲ ਜਿਹੜਾ ਉੱਥੇ ਇੱਕ ਲੜਕਾ ਜਿਹੜਾ ਇੰਜਰਡ ਹੋਇਆ, ਉਹਦੇ ਲੱਤ ਪੱਟ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ, ਤਾਂ ਉਹ ਦੀਪ ਹਸਪੀਟਲ 'ਚ ਐਡਮਿਟ ਸੀ, ਹੁਣ ਉਹਨੂੰ ਜਿਹੜਾ ਡਿਸਚਾਰਜ ਕਰਤਾ। ਤੇ ਉਹਦੇ ਨਾਲ ਅਸੀਂ ਜਿਹੜੇ ਦੋ ਜਾਣੇ ਹੋਰ ਹੈ, ਇੱਕ ਮਦਨ ਲਾਲ ਤੇ ਇੱਕ ਜਿਹੜਾ ਆਪਣਾ ਇਹ ਮਦਨ ਲਾਲ ਹੈ, ਇੱਕ ਵਿਜੇ ਹੈ ਤੇ ਇੱਕ ਰੋਹਿਤ ਹੈ। ਇਹ ਤਿੰਨਾਂ ਨੂੰ, ਦੋ ਤਾਂ ਇਹ ਭਰਾ ਹੀ ਹੈ, ਇੱਕ ਉਹਨਾਂ ਦਾ ਬੇਟਾ, ਇਹ ਤਿੰਨਾਂ ਬੰਦਿਆਂ ਨੂੰ ਅਸੀਂ ਜਿਹੜਾ ਐਪਰੀਹੈਂਡਡ ਕੀਤਾ ਤੇ ਇਹਨਾਂ ਦੇ ਕੋਲੋਂ ਜਿਹੜਾ ਵਾਰਦਾਤ ਦੇ ਵਿੱਚ ਜਿਹੜਾ ਇਹ ਜਿਹੜੀ ਉਸ ਸਕਫਲ 'ਚ ਜਿਹੜਾ ਇੱਕ ਵੈਪਨ ਬੱਤੀ ਬੋਰ ਜਿਹੜਾ ਇਹਨਾਂ ਨੇ ਜਿਹਤੋਂ ਫਾਇਰ ਕੀਤਾ, ਉਹ ਵੀ ਜਿਹੜਾ ਰਿਕਵਰ ਹੋਇਆ। ਤੇ ਪਲੱਸ ਇਹਨਾਂ ਦੇ ਖਿਲਾਫ ਥਾਣਾ ਸਦਰ ਦੇ ਵਿੱਚ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਆਰਮਜ਼ ਐਕਟ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ।
ਲੇਕਿਨ ਸਰ, ਇਹਦੇ ਵਿੱਚ ਮੁਕ- ਪਹਿਲੇ ਵੀ ਇੱਕ ਜਿਹੜਾ ਤੀਸਰਾ ਸ਼ਖਸ ਹੈਗਾ, ਜੋ ਉਹਦੀ ਘਰਵਾਲੀ ਦਾ ਕਹਿਣਾ, ਕੋਈ ਮੁਕੱਦਮਾ ਦਰਜ ਸੀਗਾ ਪਹਿਲੇ?
ਦੇਖੋ, ਹਜੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਇਹ ਜੋ ਹੁਣ ਜਦੋਂ ਅਸੀਂ ਇਸ ਗੱਲ ਤੇ ਸਾਨੂੰ ਇਮੀਡੀਏਟ ਜਦੋਂ ਇਤਲਾਹ ਮਿਲੀ ਵੀ ਇਹ ਵੈਪਨ ਵਾਲੀ ਹੈ, ਤਾਂ ਪੁਲਿਸ ਪਾਰਟੀ ਗਈ ਤੇ ਉਹਦੇ ਪੁਲਿਸ ਪਾਰਟੀ ਦੇ ਉੱਤੇ ਇਹਨਾਂ ਨੇ ਹਮਲਾ ਕੀਤਾ, ਸਾਡੇ ਮੁਲਾਜ਼ਮ ਦੇ ਜਿਹੜਾ ਸਿਰ 'ਚ ਸੱਟ ਮਾਰੀ, ਇੰਜਰਡ ਹੋਇਆ। ਤਾਂ ਇਹਨਾਂ ਨੂੰ ਅਸੀਂ ਹੁਣ ਹਜੇ ਤਿੰਨ ਬੰਦਿਆਂ ਨੂੰ ਜਿਹੜਾ ਐਪਰੀਹੈਂਡ ਕੀਤਾ। ਹੁਣ ਅਸੀਂ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਵੀ ਚੈੱਕ ਕਰ ਰਹੇ ਹਾਂ, ਜਿਹੜਾ ਸਾਨੂੰ ਪਤਾ ਲੱਗਿਆ ਵੀ ਇਹ ਐਨ ਡੀ ਪੀ ਐਸ ਦਾ ਕੰਮ ਵੀ ਕਰਦੇ ਆ ਔਰ ਇਹਨਾਂ ਦੇ ਖਿਲਾਫ ਮੇ ਬੀ ਹਰਿਆਣਾ ਦੇ ਵਿੱਚ ਵੀ ਕੋਈ ਜਿਹੜਾ ਐਨ ਡੀ ਪੀ ਐਸ ਦਾ ਮੁਕੱਦਮਾ ਦਰਜ ਹੈ। ਉਹ ਅਸੀਂ ਕੰਸਰਨ ਪੁਲਿਸ ਸਟੇਸ਼ਨ ਨਾਲ ਕਰਕੇ ਤੇ ਅਸੀਂ ਉਹਨੂੰ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਇਹ ਗੱਲ
ਲੇਕਿਨ ਸਰ
ਕੋਈ ਨਸ਼ੇ ਦੀ ਕੋਈ ਰਿਕਵਰੀ ਹੋਈ ਹੈ?
ਹਜੇ ਤੱਕ ਨਸ਼ੇ ਦੀ ਨਹੀਂ ਹੋਈ, ਪਰ ਇਲੀਗਲ ਵੈਪਨ ਦੀ ਹੋਈ ਹੈ।
ਠੀਕ ਹੈ।
ਉਹ ਵੈਪਨ ਜਿਹੜਾ ਅਸੀਂ ਰਿਕਵਰ ਕਰ ਲਿਆ ਤੇ ਇਹਦੇ ਸਦਰ ਥਾਣੇ ਦੇ ਤਿੰਨ ਸੌ ਸੱਤ ਦਾ ਤੇ ਆਰਮਜ਼ ਐਕਟ ਦਾ ਜਿਹੜਾ ਮੁਕੱਦਮਾ ਦਰਜ ਕਰ ਲਿਆ।
ਲੇਕਿਨ ਉਸਦੀ ਜਿਹੜੀ ਘਰ ਵਾਲੀ ਹੈ, ਉਸ ਦਾ ਕਹਿਣਾ ਜਦੋਂ ਮੀਡੀਆ ਦੇ ਨਾਲ ਰੂਬਰੂ ਹੋਈ ਹੈ ਕਿ ਪੁਲਿਸ ਵਾਲੇ ਬਾਹਰ ਆਏ, ਲੇਡੀ ਲੇਡੀਜ਼ ਕਾਂਸਟੇਬਲ ਸੀ, ਜੈਂਟਸ ਵੀ ਸੀਗੇ, ਛੱਤ ਤੋਂ ਆਏ ਨੇ ਤੇ ਮੇਰੇ ਸੱਸ ਨੂੰ ਧੱਕਾ ਮਾਰਿਆ ਤੇ ਲੇਕਿਨ ਅਸੀਂ ਸਮਝੇ ਚੋਰ ਹੈ ਕੋਈ, ਉਹਨਾਂ ਨੇ ਸਾਨੂੰ ਸਪਸ਼ਟੀਕਰਨ ਦਿੱਤਾ ਸੀ ਪੁਲਿਸ ਵਾਲੇ ਹੈਗੇ ਆ। ਤੇ ਇਸ ਕਰਕੇ ਜਦੋਂ ਉਹ ਸ਼ਖਸ ਜਿਹੜਾ ਜਿਹਦੇ ਤੇ ਕੇਸ ਹੈਗਾ ਸੀਗਾ, ਉਹਨੂੰ ਅਸੀਂ ਕਿਹਾ ਲੈ ਜਾਓ ਤੁਸੀਂ, ਤੇ ਲੇਕਿਨ ਜਦੋਂ ਕੁੱਟਮਾਰ ਬਾਹਰ ਕੀਤੀ ਗਈ, ਜੋ ਉਸ ਪਰਿਵਾਰ ਦਾ ਕਹਿਣਾ, ਕੁੱਟਮਾਰ ਜਦੋਂ ਕੀਤੀ ਗਈ, ਪੁਲਿਸ ਲਾਠੀਚਾਰਜ ਕਰਨਾ ਸ਼ੁਰੂ ਕਰਤਾ ਪੁ- ਪੁਲਿਸ ਨੇ। ਜਦੋਂ ਬੀਚ ਬਚਾਅ ਵਾਸਤੇ ਜਿਹੜਾ ਬੰਦੇ ਦੇ ਗੋਲੀ ਲੱਗੀ ਹੈ, ਉਹ ਜਦੋਂ ਉੱਥੇ ਗਿਆ ਤੇ ਪੁਲਿਸ ਵੱਲੋਂ ਗੋਲੀ ਚਲਾਈ ਗਈ। ਸਾਡੇ ਕੋਲ ਪੁੱਛ ਰਹੀ ਸੀ, ਉਹਦੀ ਘਰਵਾਲੀ ਦਾ ਕਹਿਣਾ ਕਿ ਮੇਰਾ ਸਾਲ ਹੋਇਆ ਵਿਆਹ ਨੂੰ।
ਦੇਖੋ, ਜਿਹੜਾ ਬੰਦਾ ਇਲੀਗਲ ਵੈਪਨ ਰੱਖ ਰਿਹਾ, ਪੁਲਿਸ ਉੱਥੇ ਇਨਫੋਰਮੇਸ਼ਨ ਤੇ ਉੱਥੇ ਜਾ ਰਹੀ ਹੈ, ਪੁਲਿਸ ਦੇ ਨਾਲ ਉਹ ਮਜ਼ਾਮਤ ਕਰ ਰਿਹਾ ਔਰ ਇੱਕ ਕਾਂਸਟੇਬਲ ਰੈਂਕ ਦੇ ਬੰਦੇ ਨੂੰ ਇੰਜਰਡ ਕਰ ਰਿਹਾ, ਸਿਰ 'ਚ ਉਹਦੇ ਸੱਟ ਮਾਰ ਰਿਹਾ, ਤਾਂ ਉਹਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੁਣ ਤੱਕ ਸੁਣਨ ਨੂੰ ਮਿਲਿਆ, ਡਰੱਗਸ ਨਾਲ ਜਾਂ ਆਊਟ ਆਫ ਸਟੇਟ ਕਿਸੇ ਪੁਲਿਸ ਪਾਰਟੀ ਦੀ ਇੱਥੇ ਰੇਡ, ਉਹਦੇ ਨਾਲ ਵੀ ਰਿਲੇਟਡ ਹੈ। ਤਾਂ ਇਹ ਜਿਹੀਆਂ ਗੱਲਾਂ ਉਹਦਾ ਵਰਸ਼ਨ ਕਹਿਣਾ ਹੀ ਹੈ ਆਪਣੇ ਬਚਾਅ 'ਚ, ਬਟ ਪੁਲਿਸ ਪਾਰਟੀ ਨੇ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ, ਸਾਡਾ ਮੁਲਾਜ਼ਮ ਇੰਜਰਡ ਹੋਇਆ। ਹੁਣ ਅਸੀਂ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਕਰ ਲਈ ਹੈ, ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਔਰ ਇਹਨਾਂ ਦਾ ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਉਹ ਵੀ ਚੈੱਕ ਕਰਾਂਗੇ ਤੇ ਵੈਪਨ ਕਿੱਥੋਂ ਆਇਆ। ਇਹਦੇ ਨਾਲ ਜਿਹੜੇ ਕੁਝ ਬੰਦੇ ਹੋਰ ਜਿਹੜੇ ਅਨਨੋਨ ਤੇ ਅਸੀਂ ਪਰਚਾ ਦਿੱਤਾ, ਜਿਹੜੇ ਭੱਜੇ ਆ ਉਹ ਤੋਂ ਮੌਕੇ ਤੋਂ, ਉਹਨਾਂ ਨੂੰ ਵੀ ਲਿਆ ਕੇ ਗ੍ਰਿਫਤਾਰ ਕਰਾਂਗੇ ਔਰ ਸਾਰੀ ਗੱਲ ਜਿਹੜੀ ਸਾਹਮਣੇ ਲਿਆਵਾਂਗੇ।
ਸਰ, ਜਿਹੜਾ ਸੰਦੀਪ ਹੈ ਜਿਹੜਾ ਕਾਂਸਟੇਬਲ, ਉਹਦੇ ਗੋਲੀ ਵੱਜੀ ਹੈ ਜਾਂ ਸੱਟ ਵੱਜੀ ਹੈ?
ਨਹੀਂ, ਉਹਦੇ ਸਿਰ ਦੇ ਵਿੱਚ ਸੱਟ ਵੱਜੀ ਹੈ, ਉਹਦੇ ਕਾਫੀ ਹੈਡ ਇੰਜਰੀ ਜਿਹੜੀ ਇਹਨਾਂ ਨੇ ਜਦੋਂ ਕੀਤੀ, then ਸਾਡੇ ਮੁਲਾਜ਼ਮ ਨੇ ਜਿਹੜਾ ਡਿਫੈਂਸ 'ਚ ਫਾਇਰ ਕਰਕੇ ਜਿਹੜਾ ਉੱਥੋਂ ਇਹਨਾਂ ਨੂੰ ਖਦੇੜਿਆ ਔਰ ਜਿਨ੍ਹਾਂ ਚੋਂ ਤਿੰਨ ਬੰਦਿਆਂ ਨੂੰ ਐਪਰੀਹੈਂਡ ਕਰਨ 'ਚ ਕਾਮਯਾਬ ਹੋਏ।
ਇੰਜਰੀ ਕਿਹੜੀ ਵੈਪਨ ਨਾਲ
ਕੀ ਕਿਸ ਚੀਜ਼ ਕੀ ਚੀਜ਼ ਮਾਰੀ ਹੈ ਸਰ ਉਹਨਾਂ ਦੇ?
ਇਹ ਹਜੇ ਡਾਕਟਰ ਤੋਂ ਓਪੀਨੀਅਨ ਲਵਾਂਗੇ, ਕੋਈ ਸ਼ਾਰਪ ਚੀਜ਼ ਹੈ ਜਿਹੜੀ ਉਹਦੇ ਸਿਰ ਦੇ ਵਿੱਚ ਜਿਹੜੀ ਸ਼- ਸੱਟ
ਲੋੜੀਂਦਾ ਕਿਹੜੇ ਮਾਮਲੇ 'ਚ ਸਰ ਮਨੀਸ਼ ਜਿਹੜਾ ਉਹ?
ਦੇਖੋ, ਇਹ ਹਜੇ ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਕੀਤੀ ਹੈ, ਉਹਦੇ ਮੁਤਾਬਿਕ, ਦੱਸਣ ਮੁਤਾਬਿਕ ਹੈ, ਜਿਹੜਾ ਆਲੇ ਦੁਆਲੇ ਨੇ ਦੱਸਿਆ ਵੀ ਇੱਥੇ ਪਹਿਲੋਂ ਵੀ already out of state police ਇੱਕ ਅੱਧੀ ਵਾਰੀ ਆ ਚੁੱਕੀ ਹੈ ਹਰਿਆਣਾ ਤੋਂ, ਤਾਂ ਉਹ ਅਸੀਂ ਅਸੀਂ ਗੱਲ ਨੂੰ ਪੁਖਤਾ ਕਰਾਂਗੇ, ਉਹ ਕਿਹੜੇ ਥਾਣੇ ਦੀ ਸੀ ਤੇ ਕਿਹੜੇ ਡਿਸਟ੍ਰਿਕਟ ਤੋਂ ਆਈ ਸੀ, ਉਹ ਸਾਰੀ ਗੱਲ ਵੈਰੀਫਾਈ ਕਰਕੇ ਫਰਦਰ ਜਿਹੜੀ ਕੋਈ ਹੋਊਗੀ ਤੁਹਾਨੂੰ ਉਹ ਪ੍ਰੈਸ ਬਰੀਫਿੰਗ ਦਿੱਤੀ ਜਾਊਗੀ।
ਲੇਕਿਨ ਸਰ, ਸੱਤ ਮੁਲਾਜ਼ਮ, ਇੱਕ ਕਾਂਸਟੇ ਲੇਡੀਜ਼ ਕਾਂਸਟੇਬਲ ਤੇ ਛੇ ਜੈਂਟਸ ਮੁਲਾਜ਼ਮ ਹੋਣ ਤੇ ਉਹਨਾਂ ਵੱਲੋਂ ਕਾਫੀ ਭੀੜ ਇਕੱਠੀ ਕੀਤੀ ਗਈ ਹੋਈ, ਜੋ ਸਾਨੂੰ ਸੂਤਰਾਂ ਨੇ ਦੱਸਿਆ ਪਿੰਡ ਵਾਲਿਆਂ ਨੇ। ਲੇਕਿਨ ਉਹ ਭੀੜ ਕਿੱਥੇ ਚਲੀ ਗਈ ਜਿਨ੍ਹਾਂ ਨੇ ਪੁਲਿਸ ਦੇ ਉੱਤੇ ਵੀ ਅਟੈਕ ਕੀਤਾ?
ਜਿਹਦੇ ਵਿੱਚ ਅਸੀਂ ਬਾਰਾਂ ਤੇ ਤੇਰਾਂ ਜਾਣੇ ਅਨਨੋਨ ਤੇ ਪਰਚਾ ਦਿੱਤਾ ਪੰਜ ਤੋਂ ਛੇ ਜਣਿਆਂ ਦੇ ਬਾਈ ਨੇਮ ਦਿੱਤਾ, ਜਿਸ ਚੋਂ ਇਹਦੇ ਤਿੰਨ ਤਾਂ ਆਪਣੇ ਮੁੰਡੇ ਹੀ ਹੈ, ਚੌਥਾ ਹੈ ਵਿਜੇ ਕੁਮਾਰ ਹੈ, ਇੱਕ ਉਹਦਾ ਭਰਾ ਹੈ ਤੇ ਇੱਕ ਕੋਈ ਵਰਿੰਦਰ ਕੁਮਾਰ ਐਸਬੀਐਸ ਨਗਰ ਦਾ ਰਹਿਣ ਵਾਲਾ।
ਜੀ, ਜੀ। ਜੀ।
ਇਹ ਜਿਹੜੇ ਪੰਜ ਸੱਤ ਬੰਦੇ ਤਾਂ ਅਸੀਂ ਬਾਈ ਨੇਮ ਹੈ, ਜਿਹੜੇ ਅਨਨੋਨ ਹੈ ਉਹ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ। ਜਦੋਂ ਇਹਨਾਂ ਬੰਦਿਆਂ ਦੀ ਹੁਣ ਅਸੀਂ ਗ੍ਰਿਫਤਾਰੀ ਸਬਰ ਕਰ ਲੈਣੀ ਹੈ, ਗ੍ਰਿਫਤਾਰੀ ਤੋਂ ਬਾਅਦ ਇਸ ਗੱਲ ਨੂੰ ਫਰਦਰ ਇਨਵੈਸਟੀਗੇਟ ਕਰਾਂਗੇ ਉਹ ਕੌਣ ਹੈ ਤੇ ਕੀ ਉਹਨਾਂ ਦਾ ਪ੍ਰੀਵੀਅਸ ਰਿਕਾਰਡ।
ਸਰ, ਇੱਕ ਸਵਾਲ ਹੈ ਕਿ ਇਹ ਪਹਿਲੇ ਇਹਨਾਂ ਨੂੰ ਪਤਾ ਸੀ ਸੀਏ ਆ ਰਹੀ ਹੈ? ਪਹਿਲੇ ਹੀ ਬੰਦੇ ਇਕੱਠੇ ਕੀਤੇ ਹੋਏ ਸੀ ਘਰ ਦੇ ਵਿੱਚ?
ਇਹ ਇਕੱਠੇ ਹੋਏ ਹੋਏ ਸੀ, ਇਹਨਾਂ ਕੋਲ ਇਲੀਗਲ ਵੈਪਨ ਸੀ। ਪੁਲਿਸ ਪਾਰਟੀ ਨੂੰ ਧਾਂਦਰਾ ਰੋਡ ਤੇ ਇਨਫੋਰਮੇਸ਼ਨ ਮਿਲੀ ਵੀ ਇਹ ਬੰਦੇ ਉੱਥੇ ਇਕੱਠੇ ਹੋਏ ਆ, ਉਹਨਾਂ ਕੋਲ ਇਲੀਗਲ ਵੈਪਨ ਹੈ, ਮੇ ਵੀ ਕੋਈ ਵਾਰਦਾਤ ਜਾਂ ਹੋਰ ਕੋਈ ਚੀਜ਼ ਨਾ ਕਰ ਰਹੇ, ਤਾਂ ਪੁਲਿਸ ਪਾਰਟੀ ਉੱਥੇ ਗਈ ਔਰ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹ ਉਹਦੇ ਕਰਕੇ ਜਿਹੜਾ ਪੁਲਿਸ ਪਾਰਟੀ ਨਾਲ ਮਜ਼ਾਮਤ
ਹਾਂਜੀ।
ਪਰ ਪਰਿਵਾਰ ਦਾ ਕਹਿਣਾ ਤਾਂ ਇਹ ਉਹਨਾਂ ਦੀ ਮਿਸਿਸ ਦਾ ਕੀ ਕਹਿੰਦੇ, ਅਸੀਂ ਤਾਂ ਸੁੱਤੇ ਪਏ ਸੀਗੇ, ਸਾਨੂੰ ਤਾਂ ਕੁਝ ਪਤਾ ਹੀ ਨਹੀਂ ਕਿ ਇੱਕੋ
ਦੇਖੋ, ਹਰ ਬੰਦਾ ਆਪਣੇ ਡਿਫੈਂਸ 'ਚ ਬਹੁਤ ਸਾਰੀਆਂ ਗੱਲਾਂ ਸੁਣਾਊਗਾ, ਪਰ ਬੀਇੰਗ ਬੀਇੰਗ ਅ ਪੁਲਿਸ ਅਫਸਰ, ਜੋ ਮੇਰੀ ਪਾਰਟੀ ਨੇ ਉੱਥੇ ਕੀਤਾ, ਜੋ ਉਹਨਾਂ ਨੇ ਡਿਫੈਂਸ 'ਚ ਫਾਇਰ ਕੀਤਾ, ਜਿਹੜੇ ਬੰਦੇ ਨੂੰ ਫੜਿਆ ਔਰ ਉਹਦੇ ਕੋਲ ਇਲੀਗਲ ਵੈਪਨ ਰਿਕਵਰ ਹੋਇਆ, ਇਹ ਗੱਲ ਸਾਰੀ ਨੂੰ ਪ੍ਰੂਵ ਕਰਦਾ ਔਰ ਬਾਕੀ ਅਸੀਂ ਫਰਦਰ ਇਹਨਾਂ ਦਾ ਰਿਕਾਰਡ ਤੇ ਹੋਰ ਸਾਰਾ ਚੈੱਕ ਕਰਾਂਗੇ।
ਕਿੰਨੇ ਰਾਉਂਡ ਫਾਇਰ ਹੋਏ? ਕਿੰਨੇ ਰਾਉਂਡ ਫਾਇਰ ਕੀਤੇ ਡਿਫੈਂਸ ਚ ਪੁਲਿਸ ਨੇ?
ਇੱਕੋ ਫਾਇਰ ਰੌਂਗ ਕੀਤਾ ਜਿਹੜਾ ਉਹਦੀ ਲੱਤ 'ਚ ਆਰ ਪਾਰ ਹੋਇਆ।
ਸਰ, ਜਿਹਨਾਂ ਨੂੰ ਫੜਿਆ ਗਿਆ।
ਉਹਦੇ ਘਰ ਵਾਲਿਆਂ ਨੇ, ਉਹਨਾਂ ਦੀ ਵਾਈਫ ਦਾ ਇਹ ਕਹਿਣਾ ਕਿ ਪੁਲਿਸ ਦੇ ਵੱਲੋਂ ਦੋ ਫਾਇਰ ਕੀਤੇ ਗਏ ਨੇ, ਇੱਕ ਫਾਇਰ ਜਿਹੜਾ ਉਹ ਪੱਟ ਦੇ ਵਿੱਚ ਲੱਗਿਆ, ਆਰ ਪਾਰ ਹੋਇਆ, ਤੇ ਦੂਜਾ ਫਾਇਰ ਉਹਨਾਂ ਦੀ ਲੱਤ ਦੇ ਵਿੱਚ ਲੱਗਿਆ।
ਇੱਕੋ ਜਿਹੜਾ ਫਾਇਰ ਹੈ ਨਾ ਜਿਹੜਾ ਹੁਣ ਤੱਕ ਦੀ, ਪਰ ਉਹ ਅਸੀਂ ਡਿਊਰਿੰਗ ਤੁਹਾਨੂੰ ਦੱਸਣਾ ਇਨਵੈਸਟੀਗੇਸ਼ਨ, ਡਾਕਟਰ ਦਾ ਓਪੀਨੀਅਨ, ਬਟ ਹੁਣ ਤੱਕ ਜਿਹੜਾ ਇਹ ਹੈ ਵੀ ਉਹ ਜਿਹੜਾ ਉਸ ਲੜਕੇ ਦੇ ਇੱਕ ਫਾਇਰ ਲੱਗਾ ਜਿਹੜਾ ਪੱਟ ਦੇ ਵਿੱਚੋਂ ਆਰ ਪਾਰ ਹੋਇਆ।
ਸਰਪੰਚ ਦਾ ਕੀ ਰੋਲ ਹੈ ਸਰ?
ਤਾਂ ਉਹ ਬਟ ਆਊਟ ਆਫ ਡੇਂਜਰ ਹੈ। ਡਾਕਟਰ ਨੇ ਉਹਦਾ ਜਿਹੜਾ ਫਸਟ ਏਡ ਟ੍ਰੀਟਮੈਂਟ ਕਰਕੇ ਉਹਨੂੰ ਡਿਸਚਾਰਜ ਕਰਤਾ ਤੇ ਬਾਕੀ ਅਸੀਂ ਹੁਣ
ਜਿਨ੍ਹਾਂ ਨੂੰ ਫੜਿਆ, ਉਹਨਾਂ ਨੇ ਵੀ ਗੋਲੀ ਚਲਾਈ ਪੁਲਿਸ?
ਉਹਨਾਂ ਨੇ ਫਾਇਰ ਕੀਤਾ ਤਾਂ ਤਾਂ ਪੁਲਿਸ ਨੇ ਜਿਹੜਾ ਡਿਫੈਂਸ 'ਚ ਫਾਇਰ ਕੀਤਾ। ਉਹਨਾਂ ਕੋਲੋਂ ਬੱਤੀ ਬੋਰ ਦਾ ਜਿਹੜਾ ਰਿਵ- ਜਿਹੜਾ ਰਿਵਾਲਵਰ ਹੈ, ਉਹ ਰਿਕਵਰ ਵੀ ਹੋਇਆ।
ਇੱਕ ਰਿਵਾਲਵਰ?
ਹਾਂ, ਯੈਸ।
ਉਹਨਾਂ ਨੇ ਇੱਕ ਫਾਇਰ ਇੱਕ ਫਾਇਰ ਕੀਤਾ ਹੈ।
ਇੱਕ ਫਾਇਰ।
ਸਰਪੰਚ ਦਾ ਕੋਈ ਸੀਨ ਹੈਗਾ ਇਹਦੇ ਵਿੱਚ, ਜਿਹੜਾ ਸਰਪੰਚ ਇਸ ਸਮੇਂ ਸਾਰਾ ਲੋਕੇਸ਼ਨ ਕ੍ਰੀਏਟ ਕਰ ਰਿਹਾ, ਹਰ ਕਿਸੇ ਨੂੰ ਬੁਲਾ ਰਿਹਾ, ਉਹਦੇ ਵਿੱਚ ਕੋਈ ਟਾਈ ਅਪ ਹੋ ਸਕਦਾ ਉਸਦਾ? ਕਿਉਂਕਿ ਹਰ ਇਤਲਾਹ ਉਹ ਚੀਜ਼ ਸ਼ਖਸ ਦੇ ਰਿਹਾ, ਹਰ ਕਿਸੇ ਨੂੰ ਲੈ ਕੇ ਆਉਣ ਤੋਂ ਛੱਡਣ ਤੱਕ ਦਾ ਕੰਮ ਕੀਤਾ ਜਾ ਰਿਹਾ।
ਦੇਖੋ, ਇਹ ਅਸੀਂ ਆਪਣੇ, ਮੈਂ ਏਡੀਸੀਪੀ ਇਨਵੈਸਟੀਗੇਸ਼ਨ ਹੈ ਅਮਨ ਬਰਾੜ, ਉਹਨਾਂ ਦੀ ਡਿਊਟੀ ਲਾਈ ਹੈ। ਉਹ ਸਾਰੇ ਕੇਸ ਨੂੰ ਪਰਸਨਲੀ ਆਪ ਮੋਨੀਟਰ ਕਰ ਰਹੇ ਹੈ, ਆਪ ਇਨਵੈਸਟੀਗੇਟ ਕਰ ਰਹੇ ਹੈ। ਉਹਨਾਂ ਦੀ ਸੀਆਈਏ ਦੀ ਟੀਮ ਜਿਹੜੀ ਗਈ ਹੈ ਔਰ ਉਹਨਾਂ ਦੇ ਵਿੱਚ ਜਿਹੜੇ ਬੰਦੇ ਐਪਰੀਹੈਂਡ ਕੀਤੇ ਆ, ਹੁਣ ਫਰਦਰ ਅੱਗੇ ਡੀਪਲੀ ਜਿਹੜੀ ਹੈ ਸਾਰੀ ਇਨਵੈਸਟੀਗੇਸ਼ਨ ਕਰਨਗੇ। ਜਿਹੜਾ ਤੁਸੀਂ ਕਿਸੇ ਦਾ ਨਾਮ ਲੈ ਰਹੇ ਹੋ, ਸਰਪੰਚਾਂ ਜਾਂ ਹੋਰ, ਉਹਨਾਂ ਦਾ ਰੋਲ ਵੀ ਐਗਜ਼ਾਮਿਨ ਕੀਤਾ ਜਾਊਗਾ ਵੀ ਉਹ ਕਿਉਂ ਕਰ ਰਹੇ ਆ, ਕੀ ਕਾਰਨ ਹੈ ਔਰ ਕੀ ਬਿਹਾਈਂਡ ਹੈ ਉਹਨਾਂ ਦੀ ਗੱਲ।
ਲੇਕਿਨ ਸਰ, ਪੁਲਿਸ ਦੇ ਉੱਤੇ ਹਰ ਵਾਰ ਹਮਲਾ ਹੁੰਦਾ ਹੈ, ਕਿ ਲੋਕ ਜਿਹੜੇ ਨੇ ਪੁਲਿਸ ਦੀ ਅ, ਛਵੀ ਨੂੰ ਖਰਾਬ ਕਰ ਰਹੇ ਨੇ, ਕਿ ਪੁਲਿਸ ਦੇ ਉੱਤੇ ਇਹ ਜੋ ਅ, ਲਗਾਤਾਰ ਹਮਲਾ ਹੁੰਦਾ, ਪੁਲਿਸ ਰੇਡ ਕਰਨ ਜਾਵੇ ਤਾਂ ਹਮਲਾ ਕਰ ਦਿੱਤਾ। ਕੋਈ ਇੱਕ ਮੈਸੇਜ ਦਿਓ ਜਿਹੜੇ ਸ਼ਰਾਰਤੀ ਅਨਸਰ ਨੇ।
ਦੇਖੋ, ਸਮਾਜ 'ਚ ਚੰਗੇ ਲੋਕ ਵੀ ਹੈ ਤੇ ਮਾੜੇ ਅਨਸਰ ਵੀ ਹੁੰਦੇ ਆ ਕ੍ਰਿਮੀਨਲ ਬੈਕਗ੍ਰਾਉਂਡ ਦੇ। ਤਾਂ ਜੇ ਕੋਈ ਇਹੋ ਜਿਹਾ ਐਕਟ ਕਰਦਾ, ਪੁਲਿਸ ਉਹਦਾ ਸਖਤੀ ਨਾਲ ਜਵਾਬ ਦਿੰਦੀ ਹੈ।
ਜੀ।
ਇਹ ਜਿਹੜਾ ਉਹਨਾਂ ਨੇ ਆ ਐਕਟ ਕੀਤਾ ਤੇ ਉਹਦੇ 'ਚ ਅਸੀਂ ਮੁਕੱਦਮਾ ਦਰਜ ਕੀਤਾ ਹੀਨੀਅਸ ਕ੍ਰਾਈਮ, ਤਾਂ ਇਹ ਹੁਣ ਅੱਗੇ ਮਿਊਜ਼ਿਕ ਫੇਸ ਕਰਨਗੇ।
ਸਰ, ਪਰਿਵਾਰ ਵਾਲਿਆਂ ਦਾ ਇਹ ਵੀ ਆਰੋਪ ਆ ਕਿ ਜਿਹੜਾ ਪਰਸਨ ਇੰਜਰਡ ਹੋਇਆ ਮਨੀਸ਼, ਉਸ ਦੀ ਮਾਤਾ ਤੇ ਉਸ ਦੀ ਚਾਚੀ ਨੂੰ ਪੁਲਿਸ ਚੱਕ ਕੇ ਲੈ ਕੇ ਗਈ ਹੈ ਕਿ ਅਸੀਂ ਤੁਹਾਡੇ ਬਿਆਨ ਲੈਣੇ ਆ।
ਦੇਖੋ, ਆਫਟਰ ਥਾਟ ਸਟੋਰੀ ਬਹੁਤ ਹੁੰਦੀਆਂ।
ਜੀ।
ਹਰ ਚੀਜ਼ ਨੂੰ ਸਨਬ ਕਰਨ ਲਈ ਅ, ਜਿਹੜੀ ਆਈ ਜੀ ਗੱਲ ਕੀਤੀ ਜਾਂਦੀ ਹੈ, ਬਟ ਅਸੀਂ ਇੱਕ ਜ਼ਿੰਮੇਵਾਰ ਅਫਸਰ ਸਾਡੇ ਏਡੀਸੀਪੀ ਰੈਂਕ ਦੇ ਅਮਨ ਬਰਾੜ ਨੂੰ ਲਾਇਆ, ਉਹ ਸਾਰੇ ਨੂੰ ਇਨਵੈਸਟੀਗੇਟ ਕਰਨਗੇ। ਜਿਹੜਾ ਕੋਈ ਫਰਦਰ ਅੱਗੇ ਅਰੈਸਟ ਵੀ ਹੋਏਗੀ, ਜਿਹੜੀ ਕੋਈ ਗੱਲ ਹੈਗੀ, ਉਹਨੂੰ ਤੁਹਾਨੂੰ ਵੱਖਰੀ ਪ੍ਰੈਸ ਬਰੀਫ ਜਿਹੜੀ ਦਿੱਤੀ ਜਾਏਗੀ।
ਬਖਸ਼ਿਆ ਨਹੀਂ ਜਾਏਗਾ ਸਰ ਕੋਈ ਵੀ ਬੰਦਾ।
Thank you, thank you.
ਲੇਕਿਨ ਖਬਰ ਦਾ ਨਵਾਂ ਹੀ ਮੋੜ ਸਾਹਮਣੇ ਆ ਗਿਆ। DCP Jaskirat Teja ਜੀ ਵੱਲੋਂ ਇੱਕ ਮੋੜ ਜਿਹੜਾ ਸਾਹਮਣੇ ਨਜ਼ਰ ਆਇਆ। ਮੋੜ ਕੀ ਨਜ਼ਰ ਆਇਆ ਕਿ ਪੁਲਿਸ ਤੇ ਪਹਿਲੇ ਅਟੈਕ ਕੀਤਾ ਗਿਆ, ਪੁਲਿਸ ਨੇ ਆਪਣੀ ਡਿਫੈਂਸ ਵਾਸਤੇ ਜਿਹੜੀ ਗੋਲੀ ਚਲਾਈ। ਲੇਕਿਨ ਇਹਦੇ 'ਚ ਮੋੜ ਇਸ ਕਰਕੇ ਨਵਾਂ ਆ ਗਿਆ, ਪਰਿਵਾਰ ਪੁਲਿਸ ਦੇ ਉੱਤੇ ਕਾਫੀ ਆਰੋਪ ਲਗਾ ਰਿਹਾ ਸੀ, ਲੇਕਿਨ ਸਾਫ਼ ਗੱਲ ਡੀਸੀਪੀ ਸਾਹਿਬ ਨੇ ਅ, ਸ- ਪੈਦਾ ਕਰਤੀ ਕਿ ਪੁਲਿਸ ਜਦੋਂ ਉੱਥੇ ਫੜਨ ਗਈ, ਕਿਉਂਕਿ ਅਸਲਾ ਜਿਹੜਾ ਇਹ ਲੈ ਕੇ ਆਉਂਦੇ ਸੀ, ਕਈ ਸਟੇਟਾਂ ਦੀ ਪੁਲਿਸ ਉਹਨਾਂ ਦੇ ਘਰੇ ਰੇਡ ਵੀ ਕਰਦੀ ਸੀ, ਲੇਕਿਨ ਪੁਲਿਸ ਨੇ ਆਪਣਾ ਕਾਬਿਲ ਤਾਰੀਫ ਕੰਮ ਵੀ ਕਰਨਾ ਸੀ, ਲੇਕਿਨ ਪੁਲਿਸ ਦੇ ਉੱਤੇ ਵੀ ਜਿਹੜੇ ਗੋਲੀ ਜਿਹੜੀ ਹੈ ਲੱਗੀ ਹੈ। ਸਾਫ਼ ਇਹ ਸਵਾਲ ਹੁਣ ਪਤਾ ਲੱਗੇ ਨੇ, ਕਿਉਂਕਿ ਪਰਿਵਾਰ ਨੇ ਕਾਫੀ ਆਰੋਪ ਲਗਾਇਆ ਕਿ ਪੁਲਿਸ ਨੇ ਜਿਹੜਾ ਕੀਤਾ, ਲੇਕਿਨ ਅਸਲੀ ਸੱਚਾਈ ਜਿਹੜੀ ਹੈ ਹੁਣ ਆਵਾਮ ਦੇ ਸਾਹਮਣੇ ਨਜ਼ਰ ਆਈ ਹੈ। Ludhiana ਤੋਂ ਕੈਮਰਾਮੈਨ ਦੇ ਨਾਲ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.